Waheguru ji ਕਾ ਖਾਲਸਾ, ਸ੍ਰੀ Waheguru ji ਕੀ ਫਤਿਹ। ਸਰਵਣ ਕਰਦੇ ਹਾਂ Sakhi Bhagat Farid Ji ਜਦੋਂ ਉਹਨਾਂ ਨੇ ਅਜਮੇਰ ਦੇ ਵਿੱਚ ਚਿਸ਼ਤੀ ਨੂੰ ਆਪਣਾ ਮੁਰਸ਼ਿਦ ਧਾਰਿਆ। ਅਜਮੇਰ ਦੇ ਵਿੱਚ ਸੂਫੀ ਫਕੀਰ ਚਿਸ਼ਤੀ ਸਾਹਿਬ ਰਹਿੰਦੇ ਸੀ ਤੇ ਜਦੋਂ ਉਹਨਾਂ ਦੇ ਕੋਲੇ ਫਰੀਦ ਜੀ ਗਏ ਤਾਂ ਉਹਨਾਂ ਦੀ ਤਨੋਂ ਮਨੋਂ ਸੇਵਾ ਕਰਨ ਲੱਗੇ ਤੇ ਉਹਨਾਂ ਦੇ ਕੋਲ ਹੀ ਰਹਿਣ ਲੱਗੇ। ਉਸ ਚਿਸ਼ਤੀ ਫਕੀਰ ਨੂੰ ਦੋਏ ਵੇਲੇ ਗਰਮ ਪਾਣੀ ਦੇ ਨਾਲ ਇਸ਼ਨਾਨ ਕਰਵਾਇਆ ਕਰਦੇ ਸੀ। ਇੱਕ ਦਿਨ ਐਸਾ ਹੋਇਆ ਕਿ ਬਾਰਿਸ਼ ਬਹੁਤ ਪੈ ਰਹੀ ਸੀ ਅਤੇ ਚਾਰੇ ਪਾਸੇ ਚਿੱਕੜ ਹੀ ਚਿੱਕੜ ਸੀ ਔਰ ਸ਼ਹਿਰ ਦੇ ਵਿੱਚ ਕਿਤੇ ਵੀ ਅੱਗ ਨਾ ਮਿਲੀ। ਅੱਗ ਦੀ ਭਾਲ ਕਰਨ ਵਾਸਤੇ ਫਰੀਦ ਜੀ ਜਦੋਂ ਬਾਜ਼ਾਰ ਦੇ ਵਿੱਚ ਗਏ, ਗਲੀਆਂ ਦੇ ਵਿੱਚ ਜਦੋਂ ਉਹਨਾਂ ਨੇ ਦੇਖਿਆ ਤਾਂ ਉਹਨੂੰ ਕਿਤੋਂ ਵੀ ਅੱਗ ਨਾ ਮਿਲੀ ਅਤੇ ਕੀ ਦੇਖਦੇ ਨੇ ਕਿ ਇੱਕ ਬੈਠਕ ਦੇ ਵਿੱਚ ਦੀਵਾ ਜਗ ਰਿਹਾ ਸੀ। ਉਹ ਸਿੱਧੇ ਸਿੱਧੇ ਬੈਠਕ ਦੀਆਂ ਪੌੜੀਆਂ ਚੜ੍ਹ ਗਏ। ਉਹ ਬੈਠਕ ਵੇਸਵਾ ਦੀ ਸੀ। ਖਵਾਜਾ ਦੀ ਕਰਾਮਾਤ ਆਸਰੇ ਵੇਸ਼ਵਾ ਹਾਰ ਸ਼ਿੰਗਾਰ ਲਗਾ ਕੇ ਬੈਠੀ ਹੋਈ ਸੀ ਅਤੇ ਜਦੋਂ ਫਰੀਦ ਜੀ ਨੇ ਉਹਨਾਂ ਨੂੰ ਕਿਹਾ, ਮਾਤਾ ਅੱਗ ਚਾਹੀਦੀ ਹੈ। ਵੇਸਵਾ ਦਾ ਉੱਤਰ ਸੀ ਕਿ ਇੱਥੇ ਅੱਗ ਮੁਫਤ 'ਚ ਨਹੀਂ ਮਿਲਦੀ। ਫਰੀਦ ਜੀ ਨੇ ਕਿਹਾ, ਮਾਤਾ ਪੈਸੇ ਲੈ ਲਓ। ਤਾਂ ਵੇਸਵਾ ਨੇ ਕਿਹਾ, ਪੈਸੇ ਵੀ ਨਹੀਂ ਲਏ ਜਾਂਦੇ। ਫਰੀਦ ਜੀ ਕਹਿੰਦੇ ਕਿ ਫਿਰ ਅੱਗ ਮੈਨੂੰ ਮਿਲੇਗੀ ਕਿੱਦਾਂ? ਤਾਂ ਤਨ ਦਾ ਕੋਈ ਅੰਗ ਦਿੱਤਿਆਂ? ਵੇਸਵਾ ਦਾ ਟੇਢਾ ਸਵਾਲ ਸੀ। ਮੇਰਾ ਤਨ ਹਾਜ਼ਰ ਹੈ ਮਾਤਾ। ਇਹ ਕਹਿ ਕੇ ਫਰੀਦ ਜੀ ਨੇ ਇੱਕ ਛੁਰੀ ਲਈ ਅਤੇ ਆਪਣੀ ਅੱਖ ਦਾ ਡੇਲਾ ਕੱਢ ਕੇ ਵੇਸਵਾ ਨੂੰ ਦੇ ਦਿੱਤਾ ਤੇ ਅੱਖ ਦੇ ਉੱਤੇ ਪੱਟੀ ਬੰਨ੍ਹ ਕੇ ਮੁਰਸ਼ਿਦ ਦੇ ਡੇਰੇ ਆ ਗਏ। ਪਾਣੀ ਗਰਮ ਕੀਤਾ ਤੇ ਉਹਨਾਂ ਨੂੰ ਇਸ਼ਨਾਨ ਕਰਾਇਆ। ਜਦੋਂ ਇਸ਼ਨਾਨ ਹੋ ਗਿਆ ਤਾਂ ਮੁਰਸ਼ਿਦ ਖਵਾਜਾ ਜੀ ਆਖਿਆ, ਫਰੀਦ ਅੱਖਾਂ ਦੀ ਪੱਟੀ ਖੋਲ੍ਹ, ਤੇਰੀ ਭਗਤੀ ਪੂਰੀ ਹੋ ਗਈ, ਸੇਵਾ ਦਾ ਮੇਵਾ ਹਾਸਲ ਕਰ ਲਿਆ ਤੂੰ, ਨਦਰ ਨਿਹਾਲ ਹੋ ਗਿਆ। ਫਰੀਦ ਜੀ ਨੇ ਜਦੋਂ ਪੱਟੀ ਖੋਲ੍ਹੀ ਤਾਂ ਫਰੀਦ ਜੀ ਹੈਰਾਨ ਹੋ ਗਏ ਕਿ ਉਹਨਾਂ ਦੀ ਅੱਖ ਦਾ ਡੇਲਾ ਸਾਫ਼ ਸੀ ਅਤੇ ਉਹਨਾਂ ਨੂੰ ਰਤਾ ਭਰ ਵੀ ਜ਼ਖਮ ਨਹੀਂ ਸੀ ਹੋਇਆ। ਇਸੇ ਤਰ੍ਹਾਂ ਉਹਨਾਂ ਨੇ ਖਵਾਜਾ ਚਿਸ਼ਤੀ ਦਾ ਚੇਲਾ ਬਣਾ ਲਿਆ। Waheguru ji ਕਾ ਖਾਲਸਾ, Waheguru ji ਕੀ ਫਤਿਹ।